Snow Music Studio. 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 Snow Music Studio.
Line ਚੱਲ ਰਹੀਆਂ ਦਿੱਤੀਆਂ ਗਈਆਂ ਨੇ, ਉਹਦੇ ਮੁਤਾਬਕ ਸਾਂਝਾ ਆਪਰੇਸ਼ਨ ਹੈ, ਸਾਂਝਾ ਮਾਰਚ ਕੀਤਾ ਗਿਆ ਅੱਜ। ਮੈਂ ਐਸਡੀਐਮ ਸਾਹਿਬ, ਐਸਐਚਓ ਸਾਹਿਬ, ਅਸੀਂ ਟੋਟਲ ਫੋਰਸ ਨਾਲ, ਐਸ ਤਹਿਸੀਲਦਾਰ ਸਾਹਿਬ ਨਾਲ ਅਸੀਂ ਇਹ ਮਾਰਚ ਕੀਤਾ। ਜਿਹੜੇ ਵੀ ਇਹਦੀ ਉਲੰਘਣਾ ਕਰ ਰਹੇ ਨੇ, ਅਸੀਂ ਉਹਨਾਂ ਵਿਅਕਤੀਆਂ ਦੇ ਚਲਾਨ ਕੱਟ ਕੱਟੇ ਨੇ ਤੇ ਇਹ ਜਿਹੜੇ ਆ ਗਾਈਡਲਾਈਨ ਜਿਹੜੇ ਸਰਕਾਰ ਦੇ ਹੁਕਮ ਨੇ, ਇਹਦੀ ਇਨ ਬਿਨ ਪਾਲਣਾ ਕਰਾਈ ਜਾ ਰਹੀ ਹੈ।
ਰੋਲ ਹੈ।
ਹਾਂਜੀ ਸਰ।
ਹਾਂਜੀ, ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਜੋ ਇਨਫੋਰਸਮੈਂਟ ਕਰਨੀ ਹੈ ਸ਼ਨੀਵਾਰ ਸਵੇਰੇ ਪੰਜ ਵਜੇ ਤੋਂ ਲੈ ਕੇ ਸੋਮਵਾਰ ਦੇ ਸਵੇਰੇ ਪੰਜ ਵਜੇ ਤੱਕ, ਉਸ ਦੇ ਲਈ ਇੱਕ ਜੁਆਇੰਟ ਜਿਹੜਾ ਹੈਗਾ ਅਸੀਂ ਰਾਊਂਡ ਲਿਆ ਹੈ so that strict enforcement can be done. ਜੋ ਰੂਲਸ ਨੇ ਸਰਕਾਰ ਵੱਲੋਂ ਵਹੀ ਦੱਸੇ ਗਏ ਨੇ, ਉਹਨਾਂ ਦੀ ਇਨਫੋਰਸਮੈਂਟ ਕਰਵਾਈ ਜਾ ਸਕੇ।
ਸਰ, ਲੋਕ ਕਿੰਨੀ ਕੁ ਪਾਲਣਾ ਕਰ ਰਹੇ ਨੇ?
ਲੋਕ ਪੂਰਨ ਤੌਰ ਤੇ ਪਾਲਣਾ ਕਰ ਰਹੇ ਨੇ ਜੀ, ਕੋਈ ਤੁਹਾਨੂੰ ਇੱਦਾਂ ਦਾ ਲੱਗਿਆ ਨਹੀਂ। ਠੀਕ ਹੈ, ਇੱਕਾ ਦੁੱਕਾ ਕੋਈ ਹੈ, ਅਦਰਵਾਈਜ਼ ਲੋਕ ਪੂਰੀ ਪਾਲਣਾ ਕਰ ਰਹੇ ਨੇ।
ਸਰ, ਕੋਈ ਚਲਾਨ ਵੀ ਕੀਤੇ ਗਏ ਆ ਜੀ?
ਚਲਾਨ ਵੀ ਕੀਤੇ ਗਏ ਨੇ। ਤੁਸੀਂ।